ਮੈਂ ਡਾਕਟਰ ਮਨਮੋਹਨ ਸਿੰਘ, ਸੈਕਟਰੀ ਪੰਜਾਬ, ਸ਼ਿਵ ਸੈਨਾ ਉਦਵ ਬਾਲਾ ਸਾਹਿਬ ਠਾਕਰੇ। ਅੱਜ ਸਾਡੀ ਸਮੂਹ ਹੁਸ਼ਿਆਰਪੁਰ ਦੀ ਟੀਮ ਤੇ ਅੱਜ ਸਪੈਸ਼ਲ ਤੌਰ ਤੇ ਸ਼੍ਰੀ ਰਾਮਪਾਲ ਸ਼ਰਮਾ ਜੀ, ਸਾਡੇ ਸੰਗਠਨ ਮੰਤਰੀ, ਇੱਥੇ ਪਧਾਰੇ ਨੇ। ਮੈਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ। ਪੰਡਿਤ ਕਿਸ਼ਨ ਚੰਦ ਜੀ ਵੀ ਉਹਨਾਂ ਦੇ ਨਾਲ ਆਏ ਨੇ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਸਵਾਗਤ ਕਰਦਾ। ਤੇ ਅੱਜ ਸਪੈਸ਼ਲੀ ਤੌਰ ਤੇ ਜਿਹੜੇ ਪ੍ਰਵਾਸੀਆਂ ਦਾ ਮੁੱਦਾ ਸੀਗਾ, ਕੁਝ ਦੇਰ ਤੋਂ ਇਹ ਸਾਡੇ ਨਾਲ ਅ, ਵਾਕਫੀਅਤ ਹੋਈ ਸੀ ਇਹਨਾਂ ਦੀ ਔਰ ਇਹ ਅ, ਕਹਿੰਦੇ ਸੀਗੇ ਕਿ ਸਾਡਾ ਜਿਹੜਾ ਮਸਲਾ ਹੈ, ਕੁੱਟਮਾਰ ਕਰਦੇ ਨੇ ਕੁਝ ਲੋਕ ਔਰ ਇਹਨਾਂ ਦੇ ਨਾਲ ਅ, ਅ, ਇਹਨਾਂ ਦੀਆਂ ਦੁਕਾਨਾਂ ਵਗੈਰਾ ਵੀ ਜਲਾਈਆਂ ਔਰ ਦੁਕਾਨਾਂ ਬੰਦ ਕਰਾਤੀਆਂ ਗਈਆਂ। ਤੇ ਇੱਕ ਅ, ਇਹਨਾਂ ਨੇ ਜਿਹੜਾ ਸਦਰ ਥਾਣੇ ਐਸਐਚਓ ਮਦਨ ਸਿੰਘ ਉਹਨਾਂ ਨੂੰ ਅ, ਇੱਕ ਅ, ਦਰਖਾਸਤ ਵੀ ਦਿੱਤੀ, ਐਫ ਆਈ ਆਰ ਵੀ ਦਿੱਤੀ ਹੋਈ ਆ ਤੇ ਉਹਦੇ ਉੱਤੇ ਪਰ ਕੋਈ ਕਾਰਵਾਈ ਨਹੀਂ ਹੋਈ। ਉਹ ਪੰਦਰਾਂ ਵੀਹ ਦਿਨ ਹੋ ਗਏ ਹੈਗੇ ਆ। ਤੇ ਮੈਂ ਵੀ ਮੇਰੀ ਵੀ ਉਹਨਾਂ ਨਾਲ ਦੋ ਤਿੰਨ ਵਾਰੀ ਅ, ਮੈਂ ਉਹਨਾਂ ਨਾਲ ਮੁਲਾਕਾਤ ਵੀ ਕਰਕੇ ਆਇਆ ਔਰ ਫੋਨ ਤੇ ਵੀ ਗੱਲ ਹੋਈ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜਿਹੜੇ ਕਿ ਦੋਸ਼ੀ ਬੰਦੇ ਆ। ਤੇ ਮੈਂ ਤਾਂ ਆਪਣੇ ਮਾਧਿਅਮ ਨਾਲ ਇਹੀ ਕਹਿਣਾ ਚਾਹੁੰਦਾ, ਨਾ ਹਿੰਦੂ, ਨਾ ਸਿੱਖ, ਨਾ ਮੁਸਲਮਾਨ ਬਣ, ਬਸ ਇਨਸਾਨ ਬਣ, ਇਨਸਾਨ ਬਣ, ਇਨਸਾਨ ਬਣ। ਤੁਸੀਂ ਇਨਸਾਨ ਬਣੋ, ਤੁਸੀਂ ਹੈਵਾਨੀਅਤ ਕਿਉਂ ਕਰਦੇ ਪਏ ਹੋ? ਤੇ ਇਹ ਇਹ ਵੀ ਇਨਸਾਨ ਨੇ, ਤੁਸੀਂ ਵੀ ਇਨਸਾਨ ਹੋ ਤੇ ਸਾਰੇ ਮਿਲ ਜੁਲ ਕੇ ਰਹੋ। ਇਹ ਭਾਰਤ ਦੇਸ਼ ਹੈ, ਧਰਮ ਨਿਰਪੇਖ ਦੇਸ਼ ਹੈਗਾ, ਜਿੱਥੇ ਕਿ ਸਾਰੇ ਧਰਮਾਂ ਦੇ ਲੋਕ ਜਿਹੜੇ ਆ ਉਹ ਆਪਸ 'ਚ ਰਹਿੰਦੇ ਨੇ। ਔਰ ਜੇ ਪੁਲਿਸ ਦਾ ਨਾ ਡਰ ਹੋਵੇ ਤਾਂ ਇੱਥੇ ਤਾਂ ਆਪਸ 'ਚ ਹੀ ਅਸੀਂ ਮਾਰ ਕੱਟ ਕਰਕੇ ਤਾਂ ਆਪਸ 'ਚ ਹੀ, ਅ, ਜਿਹੜਾ ਉਹ ਮਰ ਜਾਈਏ। ਤੇ ਇਸ ਲਈ ਮੈਂ ਪੁਲਿਸ ਨੂੰ, ਅ, ਪ੍ਰਸ਼ਾਸਨ ਨੂੰ ਦਰਖਾਸਤ ਅ, ਕਰਦਾ ਕਿ ਜਿਹੜਾ ਇਹਨਾਂ ਦਾ ਮਸਲਾ ਹੈਗਾ, ਇਹਨਾਂ ਦੀ ਜਿਹੜੀ ਐਫ ਆਈ ਆਰ ਉਹ 'ਤੇ ਵੀ ਗੌਰ ਕੀਤਾ ਜਾਵੇ। ਤੇ ਅੱਜ ਡੀਐਸਪੀ ਸਾਹਿਬ ਸਿਟੀ ਨੂੰ ਅਸੀਂ ਮੰਗ ਪੱਤਰ ਦਿੱਤਾ ਹੈ ਇਹਨਾਂ ਦਾ ਤੇ ਉਹ ਉਹਨਾਂ ਨੇ ਵਿਸ਼- ਆਸ਼ਵਾਸਨ ਦਿਲਵਾਇਆ ਕਿ ਇਹਦਾ ਜਿਹੜਾ ਮਸਲਾ ਹੈ ਛੇਤੀ ਤੋਂ ਛੇਤੀ ਹੱਲ ਕੀਤਾ ਜਾਏਗਾ।
ਮੀਟਿੰਗ ਵੀ ਕੀਤੀ ਗਈ ਆ ਤੇ ਅੱਜ ਜਿਹੜਾ ਮੰਗ ਪੱਤਰ ਵੀ ਆਪਣੇ ਡਿਪਟੀ ਸਾਹਿਬ ਨੂੰ ਦਿੱਤਾ ਗਿਆ, ਕੀ ਮਾਮਲਾ ਜੀ ਇਹ?
ਅੱਜ ਸ਼ਿਵ ਸੈਨਾ ਉਦਵ ਬਾਲਾ ਸਾਹਿਬ ਠਾਕਰੇ ਦੀ ਜਿਹੜੀ ਇੱਕ ਵਿਸ਼ੇਸ਼ ਬੈਠਕ ਹੈ, ਇਹ ਸਾਡੇ ਸੀਨੀਅਰ ਡਾਕਟਰ ਮਨਮੋਹਨ ਸਿੰਘ ਦੇ ਗ੍ਰਹਿਸਥ ਵਿੱਚ ਕੀਤੀ ਗਈ ਆ ਔਰ ਸਾਡੇ ਪੰਜਾਬ ਦੇ ਸਾਡੇ ਯੋਗਰਾਜ ਸ਼ਰਮਾ ਜੀ, ਪੰਜਾਬ ਦੇ ਜਿਹੜੇ ਅਧਿਅਕਸ਼ ਨੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਜੇ ਕੀਤੀ ਗਈ ਆ। ਔਰ ਅੱਜ ਸਾਡੀ ਇੱਕ ਪਾਰਟੀ ਦੀ ਕੰਮਕਾਜ ਸੈਨਾ ਕੰਮਕਾਜ ਸੈਨਾ ਦੇ ਵਿੱਚ ਔਰ ਸਾਡੇ ਜਿਹੜੇ ਪ੍ਰਵਾਸੀ ਪੰਜਾਬੀ ਨੇ ਔਰ ਉਹ ਸਾਡੇ ਨਾਲ ਅੱਜ ਪਹਿਲੇ ਵੀ ਜੁੜੇ ਸੀਗੇ, ਅੱਜ ਸਾਡੇ ਭਾਰੀ ਮਾਤਰਾ ਦੇ ਵਿੱਚ ਜੁੜੇ ਨੇ। ਅਸੀਂ ਪਾਰਟੀ ਦੇ ਵਿੱਚ ਆਉਣ ਤੇ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਅਭਿਨੰਦਨ ਕਰਦੇ ਹਾਂ, ਇਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦੇ ਹਾਂ ਔਰ ਪਾਰਟੀ ਵੱਲੋਂ ਅਸੀਂ ਇਹਨਾਂ ਨੂੰ ਆਸ਼ਵਾਸਨ ਦਿੰਦੇ ਹਾਂ ਕਿ ਅਸੀਂ ਇਹਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਅਸੀਂ ਇਹਨਾਂ ਦੇ ਨਾਲ ਬਿਲਕੁਲ ਖੜੇ ਹਾਂ ਔਰ ਜਿਹੜੀਆਂ ਵੀ ਇਹਨਾਂ ਦੀਆਂ ਪਰੇਸ਼ਾਨੀਆਂ ਨੇ ਜਿਹੜੀਆਂ, ਉਹਨਾਂ ਨੂੰ ਅਸੀਂ ਹੱਲ ਕਰਨ ਦੇ ਲਈ ਪੂਰੀ ਕੋਸ਼ਿਸ਼ ਕਰਾਂਗੇ। ਔਰ ਦੂਸਰਾ ਵਿਸ਼ਾ ਸਾਡਾ ਹੁਸ਼ਿਆਰਪੁਰ ਦੇ ਵਿੱਚ ਆਉਣ ਦਾ ਇਹ ਸੀਗਾ ਕਿ ਪੰਜਾਬ ਦੇ ਮਾਹੌਲ ਨੂੰ ਲੈ ਕੇ, ਕਿਉਂਕਿ ਪਿਛਲੇ ਦਿਨੀ ਸਾਡੇ ਪਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਪੰਜਾਬ ਰਮੇਸ਼ ਨਈਅਰ ਜੀ ਦੇ ਉੱਤੇ ਬਟਾਲਾ ਦੇ ਵਿੱਚ ਜਿਹੜੀ ਆ ਉਹ ਕਾਤਿਲਾਨਾ ਹਮਲਾ ਹੁੰਦਾ ਆ, ਔਰ ਉਹ ਹਮਲਾ ਜਿਹੜਾ ਆ ਡਰੱਗਿਸਟ ਕਰਦੇ ਨੇ, ਜਿਹੜੇ ਡਰੱਗ, ਕਿਉਂਕਿ ਪਾਰਟੀ ਜਿਹੜੀ ਆ ਡਰੱਗ ਵੇਚਣ ਵਾਲਿਆਂ ਦੇ ਖਿਲਾਫ ਔਰ ਡਰੱਗ ਦੇ ਖਿਲਾਫ ਬਿਲਕੁਲ ਲਗਾਤਾਰ ਆਵਾਜ਼ ਉਠਾਉਂਦੀ ਆ, ਔਰ ਪੰਜਾਬ ਦੇ ਆਪਸੀ ਭਾਈਚਾਰੇ ਨੂੰ ਖਰਾਬ ਕਰਨ ਦੇ ਲਈ ਜਿਹੜੇ ਲੋਕ ਵਿਦੇਸ਼ਾਂ ਦੇ ਵਿੱਚ ਬੈਠ ਕੇ ਪੰਨੂ ਵਰਗੇ ਲੋਕ ਔਰ ਜਿਹੜੇ ਫੰਡਿੰਗ ਕਰਦੇ ਨੇ ਪੰਜਾਬ ਨੂੰ, ਪੰਜਾਬ ਦੀ ਪੰਜਾਬੀਅਤ ਨੂੰ ਖਰਾਬ ਕਰਦੇ ਨੇ, ਪੰਜਾਬ ਦੇ ਆਪਸੀ ਭਾਈਚਾਰੇ ਨੂੰ ਖਰਾਬ ਕਰਦੇ ਨੇ, ਔਰ ਪੰਜਾਬ ਦੇ ਜਿਹੜਾ ਸਿੱਖ ਔਰ ਹਿੰਦੂ ਦਾ ਨਹੁੰ ਮਾਸ ਦਾ ਰਿਸ਼ਤੇ ਨੂੰ ਖਰਾਬ ਕਰਦੇ ਨੇ, ਅਸੀਂ ਉਹਨਾਂ ਦੇ ਮਨਸੂਬਿਆਂ ਨੂੰ ਪਾਰਟੀ ਕਦੀ ਵੀ ਕਾਮਯਾਬ ਨਹੀਂ ਹੋਣ ਦੇਗੀ। ਔਰ ਪਾਰਟੀ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋਏ, ਕਿਉਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਸਾਰਿਆਂ ਨੂੰ ਉਨਾ ਹੀ ਅਧਿਕਾਰ ਹੋਣਾ ਚਾਹੀਦਾ ਆ ਜਿਹੜੇ ਜਿੰਨਾ ਕਿ ਸਾਨੂੰ ਪੰਜਾਬੀ ਪੰਜਾਬੀਆਂ ਨੂੰ ਆ। ਔਰ ਜਿਹੜਾ ਸਾਡਾ ਸੰਵਿਧਾਨ ਆ ਜੋ ਸਾਨੂੰ ਇਜਾਜ਼ਤ ਦਿੰਦਾ ਆ, ਅਸੀਂ ਬਿਲਕੁਲ ਉਹਦੀ ਅਸੀਂ ਮਾਨਤਾ ਕਰਦੇ ਆ, ਉਹਨੂੰ ਅਸੀਂ ਮੰਨਦੇ ਆ। ਔਰ ਜਿਹੜਾ ਸੰਵਿਧਾਨ ਨੂੰ ਨਹੀਂ ਮੰਨਦਾ, ਔਰ ਅਸੀਂ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਆ ਕਿ ਜਿਹੜਾ ਆਪਸੀ ਭਾਈਚਾਰੇ ਨੂੰ ਖਰਾਬ ਕਰਦਾ ਆ ਉਹਨੂੰ ਕੜੀ ਤੋਂ ਕੜੀ ਜਿਹੜੀ ਸਜ਼ਾ ਦਿੱਤੀ ਜਾਣੀ ਚਾਹੀਦੀ ਆ। ਔਰ ਤੀਸਰੀ ਗੱਲ, ਸਾਡੇ ਨਾਲ ਜਿਹੜੇ ਪ੍ਰਵਾਸੀ ਜੁੜੇ ਨੇ, ਪਿਛਲੇ ਸਮੇਂ ਤੋਂ ਵੀ ਅਸੀਂ ਆਦਰਨੀਏ ਹੁਸ਼ਿਆਰਪੁਰ ਦੇ ਏਡੀਸੀ ਸਾਹਿਬ ਨੂੰ ਵੀ ਇੱਕ ਗਿਆਪਨ ਦਿੱਤਾ ਸੀਗਾ, ਔਰ ਅਸੀਂ ਪ੍ਰਸ਼ਾਸਨ ਨੂੰ ਅਵਗਤ ਕਰਾਇਆ ਸੀਗਾ ਕਿ ਇਹ ਜਿਹੜੇ ਲੋਕ ਨੇ ਇਹ ਆਪਣਾ ਕਿੱਤਾਕਾਰ ਲੋਕ ਨੇ, ਔਰ ਪੱਚੀ ਤੀਹ ਸਾਲ ਤੋਂ ਜਿਹੜੇ ਇਹ ਲੋਕ ਨੇ ਇੱਥੇ ਰਹਿ ਰਹੇ ਨੇ, ਆਪਣੇ ਵੋਟਰ ਕਾਰਡ ਨਾਲ ਰਹਿ ਰਹੇ ਨੇ, ਆਪਣੇ ਪਹਿਚਾਣ ਪੱਤਰ ਨਾਲ ਰਹਿ ਰਹੇ ਨੇ। ਹਾਂ, ਇਹਦੇ ਨਾਲ ਨਾਲ ਅਸੀਂ ਇਹ ਵੀ ਕਵਾਂਗੇ ਕਿ ਕੁਝ ਪ੍ਰਵਾਸੀ ਪਿਛਲੇ ਸਮੇਂ ਦੇ ਵਿੱਚ ਕੁਝ ਪ੍ਰਵਾਸੀਆਂ ਨੇ ਗਲਤ ਹਰਕਤਾਂ ਕੀਤੀਆਂ ਨੇ। ਪ੍ਰਸ਼ਾਸਨ ਜਿਹੜਾ ਆ, ਅਸੀਂ ਬਿਲਕੁਲ ਗਲਤ ਬੰਦੇ ਦੇ ਬਿਲਕੁਲ ਅਸੀਂ ਖਿਲਾਫ ਹਾਂ, ਔਰ ਪਿਛਲੇ ਸਮੇਂ ਜੋ ਹੋਇਆ ਅਸੀਂ ਉਹਦੀ ਨਿੰਦਾ ਵੀ ਕੀਤੀ ਆ, ਅਸੀਂ ਉਹਦੀ ਮੰਗ ਵੀ ਕੀਤੀ ਆ ਕਿ ਜੋ ਕੁਕਰਮ ਵਰਗੀ ਜੋ ਇਸ ਤਰ੍ਹਾਂ ਦਾ ਕੋਈ ਵੀ, ਬਿਲਕੁਲ ਪ੍ਰਵਾਸੀ ਦੀ ਗੱਲ ਨਹੀਂ ਕਰਦਾ, ਕੋਈ ਵੀ ਕਿਸੇ ਵੀ ਸਮਾਜ ਦਾ ਬੰਦਾ ਹੋਵੇ ਉਹਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਹੈ। ਔਰ ਫਾਸਟ ਟਰੈਕ ਕੋਰਟ ਦੇ ਤਹਿਤ ਇਹੋ ਜਿਹੇ ਆਰੋਪੀਆਂ ਨੂੰ ਜਿਹੜੀ ਫਾਸਟ ਟਰੈਕ ਕੋਰਟ ਦੇ ਤਹਿਤ ਫਾਂਸੀ ਦਾ ਪ੍ਰਾਵਧਾਨ ਹੋਣਾ ਚਾਹੀਦਾ। ਔਰ ਹੁਣ ਜਿਹੜਾ ਪ੍ਰੈਜ਼ੈਂਟ ਟਾਈਮ ਦੇ ਵਿੱਚ ਪ੍ਰਵਾਸੀਆਂ ਦੇ ਨਾਲ ਕੁਝ ਸ਼ਰਾਰਤੀ ਲੋਕ ਜਿਹੜੇ ਹੈਗੇ ਆ, ਔਰ ਉਹ ਵੀ ਪੰਜਾਬੀ ਨੇ, ਔਰ ਕੁਝ ਸ਼ਰਾਰਤੀ ਲੋਕ ਜਿਹੜੇ ਨੇ ਉਹ ਪ੍ਰਵਾਸੀਆਂ ਦੀ ਰੇਹੜੀ ਫੜੀਆਂ ਨੂੰ ਜਲਾ ਰਹੇ ਨੇ, ਉਹਨਾਂ ਦੇ ਸਮਾਜ ਸਮਾਨ ਨੂੰ ਅੱਗ ਲਗਾ ਰਹੇ ਨੇ। ਅਸੀਂ ਅੱਜ ਗਿਆਪਨ ਜਿਹੜਾ ਆ ਅਸੀਂ ਡਿਪਟੀ ਸਾਹਿਬ ਨੂੰ ਵੀ ਦਿੱਤਾ ਆ, ਅਸੀਂ ਪਹਿਲੇ ਵੀ ਏਡੀਸੀ ਸਾਹਿਬ ਨੂੰ ਦਿੱਤਾ ਸੀਗਾ, ਔਰ ਇੱਕ ਕੰਪਲੇਨ ਸਿਟੀ ਥਾਣੇ ਚੱਲ ਰਹੀ ਆ। ਔਰ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਕਿਉਂਕਿ ਅਸੀਂ ਕਾਨੂੰਨ ਨੂੰ ਸੌਰੀ ਸਦਰ ਥਾਣੇ, ਔਰ ਅਸੀਂ ਕਾਨੂੰਨ ਜਿਹੜਾ ਹੈਗਾ ਆ, ਅਸੀਂ ਉੱਤੇ ਬਹੁਤ ਵਿਸ਼ਵਾਸ ਕਰਦੇ ਹਾਂ ਔਰ ਅਸੀਂ ਬਿਲਕੁਲ ਕੋਈ ਵੀ ਲਾਅ ਐਂਡ ਆਰਡਰ ਨੂੰ ਅਸੀਂ ਖਰਾਬ ਨਹੀਂ ਕਰਨਾ ਚਾਹੁੰਦੇ। ਅਸੀਂ ਪ੍ਰਸ਼ਾਸਨ ਦੇ ਨਾਲ ਆ। ਅਸੀਂ ਲਾਸਟ ਦੇ ਵਿੱਚ ਇਹੀ ਬੇਨਤੀ ਕਰਾਂਗੇ ਕਿ ਜਿਹੜਾ ਪ੍ਰਵਾਸੀਆਂ ਦੇ ਉੱਤੇ ਜਿਹੜਾ ਇਹ ਜ਼ਬਰ ਜਨਾਹ ਹੋ ਰਿਹਾ ਆ, ਜਿਹੜਾ ਇਹਨਾਂ ਦੀਆਂ ਦੁਕਾਨਾਂ ਨੂੰ ਅੱਗ ਲਾ ਰਹੀ ਹੈ, ਇਹਨਾਂ ਨਾਲ ਕੁੱਟਮਾਰ ਹੋ ਰਹੀ ਆ, ਇਹਨਾਂ ਦਾ ਜਿਹੜਾ ਹੈਗਾ ਆ ਬਿਲਕੁਲ ਇਹਨਾਂ ਨੂੰ ਜਿਹੜੀ ਕਾਨੂੰਨੀ ਕਾਰਵਾਈ ਆ, ਕਾਨੂੰਨੀ ਸਹਾਇਤਾ ਜਿਹੜੀ ਆ, ਉਹ ਮਿਲਣੀ ਚਾਹੀਦੀ ਆ।
ਪਰ ਜਿੱਦਾਂ ਛੋਟੇ ਬੱਚੇ ਦਾ ਇੱਕ ਜਿਹੜਾ ਕਤਲ ਹੋਇਆ ਸੀ, ਉਸ ਤੋਂ ਬਾਅਦ ਤਿੰਨ ਚਾਰ ਥਾਵਾਂ ਤੇ ਹੋਰ ਵੀ ਇਸ ਤਰ੍ਹਾਂ ਦੇ ਹਾਦਸੇ ਵੇਖਣ ਨੂੰ ਮਿਲੇ ਨੇ ਤੇ ਪੰਜਾਬ ਦੇ ਮਾਹੌਲ ਨੂੰ ਲੈ ਕੇ ਫਿਰ ਇਸ ਤਰ੍ਹਾਂ ਦਾ ਖਰਾਬ ਹੋ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਪਹਿਲੇ ਹੀ ਕਿਹਾ ਆ ਕਿ ਜਿਹੜਾ ਇਸ ਤਰ੍ਹਾਂ ਦਾ ਕੁਕਰਮ ਕਰਦਾ ਆ, ਸਾਡੀ ਉਸ ਬੱਚੇ ਦੇ ਨਾਲ ਸੰਵੇਦਨਾ ਆ, ਹਰਵੀਰ ਸਿੰਘ ਦੇ ਨਾਲ। ਅਸੀਂ ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਸੰਵੇਦਨਾ ਜ਼ਾਹਰ ਕੀਤੀ ਆ ਔਰ ਬਿਲਕੁਲ ਹਰਵੀਰ ਦੇ ਨਾਲ ਇਸ ਤਰ੍ਹਾਂ ਨਹੀਂ ਹੋਇਆ। ਪੰਜਾਬ ਦੇ ਵਿੱਚ, ਪੂਰੇ ਭਾਰਤ ਵਰਸ਼ ਦੇ ਵਿੱਚ ਹਰ ਇੱਕ ਸਮਾਜ ਦਾ ਅਗਰ ਰਿਕਾਰਡ ਕੱਢ ਲਓ, ਬਿਲਕੁਲ ਪ੍ਰਵਾਸੀਆਂ ਦਾ ਰਿਕਾਰਡ ਨਹੀਂ, ਹਰ ਇੱਕ ਸਮਾਜ ਦਾ ਜਿਹੜਾ ਆ ਇਸ ਤਰ੍ਹਾਂ ਦਾ ਕੁਕਰਮ ਕਾਫੀ ਘਟਨਾਵਾਂ ਜਿਹੜੀਆਂ ਸਾਹਮਣੇ ਆਈਆਂ ਨੇ। ਅਸੀਂ ਜਿਹੜਾ ਵੀ ਇਸ ਤਰ੍ਹਾਂ ਦੀ ਘਟਨਾ ਕਰਦਾ, ਅਸੀਂ ਬਿਲਕੁਲ ਉਹਦੇ ਖਿਲਾਫ ਹਾਂ। ਅਸੀਂ ਬਾਰ-ਬਾਰ ਕਹਿੰਦੇ ਹਾਂ, ਬਿਲਕੁਲ ਅਸੀਂ ਉਹਦੇ ਖਿਲਾਫ ਹਾਂ। ਜਿਹੜਾ ਇਸ ਤਰ੍ਹਾਂ ਦਾ, ਚਾਹੇ ਕੋਈ ਪ੍ਰਵਾਸੀ ਹੈ, ਚਾਹੇ ਪੰਜਾਬੀ ਹੈ, ਚਾਹੇ ਕੋਈ ਵਿਦੇਸ਼ੀ ਹੈ, ਉਹਨਾਂ ਨੂੰ ਜਿਹੜੀ ਕਾਨੂੰਨ ਜਿਹੜਾ ਹੈਗਾ ਆ, ਕਾਨੂੰਨ ਸਾਰਿਆਂ ਲਈ ਬਰਾਬਰ ਆ ਔਰ ਕਾਨੂੰਨ ਦੀ ਦਿੱਤੀ ਹੋਈ ਜਿਹੜੀ ਸਜ਼ਾ ਆ, ਉਹ ਕਠੋਰ ਤੇ ਕਠੋਰ ਮਿਲਣੀ ਚਾਹੀਦੀ ਹੈ।
ਤਾਂ ਜੀ, ਆਧਾਰ ਕਾਰਡ ਦੀ ਗੱਲ ਕਰੀਏ, ਆਈਡੀ ਪ੍ਰੂਫ ਇਹਨਾਂ ਦੇ ਇੱਥੇ ਤੋਂ ਵੀ ਬਣੇ ਹੋਏ ਨੇ ਤੇ ਜੇ ਯੂਪੀ ਬਿਹਾਰ ਤੋਂ ਨੇ ਉੱਥੇ ਦੇ ਬਣੇ, ਦੋ ਤਿੰਨ ਤਿੰਨ ਥਾਵਾਂ ਤੇ ਆਧਾਰ ਕਾਰਡ ਲੈ ਕੇ, ਤਾਂ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਇਹਨਾਂ ਦੀ ਪਛਾਣ ਕਿਸ ਤਰ੍ਹਾਂ ਹੋ ਸਕਦੀ?
ਦੇਖੋ ਜੀ, ਇਹ ਇੱਕ ਬਹੁਤ ਹੀ ਵੱਡਾ ਮਸਲਾ ਆ। ਮੈਂ ਤੁਹਾਨੂੰ ਥੋੜਾ ਪਿੱਛੇ ਲੈ, ਉੱਨੀ ਸੌ ਸੰਤਾਲੀ ਦੇ ਵਿੱਚ ਹਿੰਦੁਸਤਾਨ ਪਾਕਿਸਤਾਨ ਦੀ ਜਦੋਂ ਵੰਡ ਹੋਈ ਆ ਤੇ ਉਹਨਾਂ ਦੀ ਗੱਲ ਕਰੀਏ, ਉਹ ਵੀ ਅੱਜ ਫਿਰ ਪੰਜਾਬ 'ਚ ਰਹਿ ਰਹੇ ਨੇ, ਉਹ ਪੂਰੇ ਦੇਸ਼ ਦੇ ਵਿੱਚ ਰਹਿ ਰਹੇ ਨੇ, ਉਹ ਵੀ ਫਿਰ ਰੋਹ ਗੰਨਿਆ ਹੀ ਹੋਏ। ਅਸੀਂ ਉਹ ਗੱਲ ਨਹੀਂ ਕਰਦੇ, ਅਸੀਂ ਮੇਨ ਸਿਚੁਏਸ਼ਨ ਤੇ ਆਈਏ ਕਿ ਜਿਹੜੇ ਲੋਕ ਪੱਚੀ ਤੀਹ ਸਾਲ ਤੋਂ ਰਹਿ ਰਹੇ ਨੇ, ਉਹ ਜਿਹੜੇ ਪੱਚੀ ਤੀਹ ਸਾਲ ਤੋਂ ਰਹਿ ਰਹੇ ਨੇ, ਆਪਣਾ ਕਿੱਤਾ ਕਰਮ ਕਰ ਰਹੇ ਨੇ। ਹੁਣ ਜਿਹੜਾ ਬਿਹਾਰੀ ਆ, ਪ੍ਰਵਾਸੀ ਜਾਂ ਯੂਪੀ ਦਾ ਆ, ਅਲੱਗ-ਅਲੱਗ ਸਟੇਟਾਂ ਦੇ ਵਿੱਚੋਂ ਆ ਕੇ ਪੰਜਾਬ ਦੇ ਵਿੱਚ ਆਪਣਾ ਕੰਮ ਕਰ ਰਿਹਾ, ਅਸੀਂ ਸਾਰਿਆਂ ਨੂੰ ਮਤਲਬ ਗਲਤ ਨਹੀਂ ਕਹਿ ਸਕਦੇ। ਅਸੀਂ ਅਗਰ ਇੱਕ ਦੋ ਬੰਦਾ ਇੱਕ ਇੱਕ ਦੋ ਬੰਦੇ ਨੇ ਅਗਰ ਗਲਤੀ ਕੀਤੀ ਹੈ ਤੇ ਸਾਰਿਆਂ ਨੂੰ ਅਸੀਂ ਜਿਹੜਾ ਆ ਉਹ ਕਟਘਰੇ ਦੇ ਵਿੱਚ ਖੜਾ ਨਹੀਂ ਕਰ ਸਕਦੇ।
ਫਿਰ ਇਹਨਾਂ ਦੀ ਸੇਫਟੀ ਹੁਣ ਕਿਸ ਤਰ੍ਹਾਂ ਹੈ ਜੀ?
ਦੇਖੋ ਜੀ, ਕਾਨੂੰਨ ਸਾਡੇ ਲਈ ਵੀ ਉਹੀ ਆ, ਕਾਨੂੰਨ ਸਾਰਿਆਂ ਲਈ ਉਹੀ ਆ। ਅਸੀਂ ਕਾਨੂੰਨ ਦੀ ਗੱਲ ਕਰਦੇ ਹਾਂ ਕਿ ਲਾਅ ਐਂਡ ਆਰਡਰ ਜਿਹੜਾ ਹੈਗਾ ਆ, ਉਹਨੂੰ ਮੇਨਟੇਨ ਰੱਖਿਆ ਜਾਏ। ਔਰ ਜਿਹੜਾ ਇਹਨਾਂ ਨਾਲ ਧੱਕਾ ਹੋ ਰਿਹਾ, ਤੁਸੀਂ ਦੇਖਿਆ, ਤੁਸੀਂ ਇਹਨਾਂ ਦੇ ਨਿਸ਼ਾਨ ਵੀ ਚੈੱਕ ਕਰੋਗੇ, ਇਹਨਾਂ ਨੂੰ ਕੁੱਟ ਮਾਰ, ਇਹ ਕਿੱਥੋਂ ਦਾ ਇਨਸਾਫ ਹੈਗਾ ਆ ਕਿ ਜਿਹੜਾ ਕਾਨੂੰਨ ਆ, ਕਾਨੂੰਨ ਦੇਵੇ ਸਜ਼ਾ, ਠੀਕ ਹੈ ਨਾ? ਇਹਨਾਂ ਨੂੰ ਕੁੱਟਿਆ ਜਾ ਰਿਹਾ, ਕਿਰਪਾਨ ਦੇ ਨਾਲ ਕੁੱਟਿਆ ਜਾ ਰਿਹਾ, ਚਪੇੜਾਂ ਦੇ ਨਾਲ ਕੁੱਟਿਆ ਜਾ ਰਿਹਾ। ਅਸੀਂ ਉਹਦੀ ਗੱਲ ਕਰਦੇ ਹਾਂ ਕਿ ਇਦਾਂ ਨਹੀਂ ਹੋਣਾ ਚਾਹੀਦਾ। ਆਪਸੀ ਪਿਆਰ ਭਾਵ ਦੇ ਨਾਲ ਟੇਬਲ ਦੇ ਉੱਤੇ ਵੀ ਗੱਲ ਹੋ ਸਕਦੀ ਹੈ।